कभी माँ, कभी बेटी, कभी बहू और कभी पत्नी, हर फर्ज निभाती है एक महिला, लेकिन फिर भी ये समाज जीने का हक नहीं देता एक महिला को। ਅੱਜ ਮਹਿਲਾ ਦਿਵਸ ਹੈ, ਤਾਂ ਅੱਜ ਮਹਿਲਾ ਦਿਵਸ ਦੇ ਉੱਤੇ ਇੱਕ ਖਾਸ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਫਾਸਟ ਵੇ ਦੇਖਣ ਵਾਲੇ ਦਰਸ਼ਕਾਂ ਦੇ ਨਾਲ। ਅੱਜ ਇੱਕ ਐਸੇ ਘਰ ਦੇ ਵਿੱਚ ਮੌਜੂਦ ਹਾਂ, ਇੱਕ ਐਸੀ ਮਹਿਲਾ ਦੇ ਨਾਲ ਅਸੀਂ ਮੁਲਾਕਾਤ ਕਰਨ ਵਾਸਤੇ ਪਹੁੰਚੇ ਹਾਂ, ਜਿਹਦੀ ਸਟੋਰੀ ਸੁਣਨ ਤੋਂ ਬਾਅਦ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ, ਅੱਖਾਂ ਵਿੱਚ ਰੋਣ ਆ ਜਾਏਗਾ, ਹੰਝੂ ਆ ਜਾਣਗੇ। ਇੱਕ ਆਹ ਤਸਵੀਰ ਦੇਖੋ ਪਹਿਲਾਂ, ਆਹ ਜਿਹੜੀ ਮਹਿਲਾ ਨੂੰ ਤੁਸੀਂ ਦੇਖ ਰਹੇ ਜੇ, ਇਹਨਾਂ ਦਾ ਨਾਮ ਹੈ ਸਪਨਾ ਭਾਟੀਆ। ਤਾਂ ਪਹਿਲੇ ਇੱਕ ਪੁੱਤ ਦੀ ਮੌਤ ਹੁੰਦੀ ਹੈ, ਫਿਰ ਘਰ ਵਾਲੇ ਦੀ ਮੌਤ ਹੁੰਦੀ ਆ, ਤਾਂ ਫਿਰ ਇੱਕ ਛੋਟੇ ਪੁੱਤ ਨੂੰ ਲੈ ਕੇ ਦਰ-ਦਰ ਦੀਆਂ ਠੋਕਰਾਂ ਖਾਂਦੀ ਹੈ ਸਪਨਾ ਭਾਟੀਆ। ਪਰ ਅੱਜ ਆਪਣੇ ਪੈਰਾਂ ਦੇ ਉੱਤੇ ਸਟੈਂਡ ਹੈ ਸਪਨਾ ਭਾਟੀਆ। ਪੁੱਤ ਦੀ ਪਰਵਰਿਸ਼ ਦੇ ਨਾਲ ਨਾਲ ਇੱਕ ਐਸੀ ਬੱਚੀ ਦੀ ਪਰਵਰਿਸ਼ ਕੀਤੀ ਜਾ ਰਹੀ ਹੈ ਜਿਹੜੀ ਕਿ ਅਡਾਪਟ ਕੀਤੀ ਹੈ, ਜਿਹੜੀ ਅਨਾਥ ਸੀ, ਜਿਹਦੇ ਮਾਤਾ ਪਿਤਾ ਦੀ ਮੌਤ ਹੋ ਗਈ, ਤਾਂ ਉਸ ਤੋਂ ਬਾਅਦ ਉਹਨੂੰ ਸਾਂਭਣ ਵਾਸਤੇ ਕੋਈ ਤਿਆਰ ਨਹੀਂ ਹੋਇਆ, ਤਾਂ ਉਹਨੂੰ ਵੀ ਅਡਾਪਟ ਕਰ ਲਿਆ, ਤਾਂ ਉਹਨੂੰ ਵੀ ਤਰੀਕਾ ਦੱਸਿਆ ਜ਼ਿੰਦਗੀ ਜੀਣ ਦਾ। ਸਪਨਾ ਜੀ, ਸਵਾਗਤ ਹੈ ਤੁਹਾਡਾ।
ਜੀ, ਨਮਸਕਾਰ ਜੀ।
ਕੀ ਕਹਿਣਾ ਚਾਹੁੰਦੇ ਜੇ, ਤੁਹਾਡੀ ਜ਼ਿੰਦਗੀ ਦੇ ਜਿਹੜੇ ਪਲ ਨੇ, ਵਿਦਆਊਟ ਕੈਮਰਾ ਜਦੋਂ ਸੁਣੇ ਸੀ ਤਾਂ ਅੱਖਾਂ ਭਰ ਆਈਆਂ ਸੀ ਕਿ ਬਹੁਤ ਸਟਰਗਲ ਕੀਤਾ ਤੁਸੀਂ ਜ਼ਿੰਦਗੀ ਵਿੱਚ। ਸ਼ੁਰੂਆਤ ਕਿੱਥੋਂ ਹੋਈ, ਦੱਸੋ, ਤੁਹਾਡੇ ਪਹਿਲੇ ਬੇਟੇ ਦੀ ਮੌਤ ਕਿਸ ਤਰ੍ਹਾਂ ਹੋਈ ਸੀ?
ਜੀ, ਬੜੀ ਖੁਸ਼ਹਾਲ ਜ਼ਿੰਦਗੀ ਸੀ ਮੇਰੀ, ਦੋ ਬੇਟੇ ਨੇ ਔਰ ਇੱਕ ਬੇਟਾ ਮੇਰਾ ਕਾਰ ਐਕਸੀਡੈਂਟ 'ਚ ਆਪਣੇ ਬਰਥਡੇ ਮਨਾਉਂਦਾ ਮਨਾਉਂਦਾ ਡੈਥ ਹੋ ਗਈ ਉਹਦੀ, ਬਰੋਡ ਆਪਣਾ ਡੈਥ ਹੋ ਗਈ ਕਾਰ ਐਕਸੀਡੈਂਟ 'ਚ। ਉਸ ਤੋਂ ਬਾਅਦ ਜਦੋਂ ਮੈਂ ਬਰਦਾਸ਼ਤ ਨਹੀਂ ਕਰ ਪਾਈ, ਡਿਪਰੈਸ਼ਨ ਦਾ ਮਤਲਬ ਕਿ ਮੈਨੂੰ ਹੋ ਗਿਆ ਸੀਗਾ, ਤੇ ਮੇਰੇ ਹਸਬੈਂਡ ਨੇ ਮੈਨੂੰ ਸੰਭਾਲਿਆ ਔਰ ਫਿਰ ਮੇਰੇ ਹਸਬੈਂਡ ਨੇ ਬਹੁਤ ਜ਼ਿਆਦਾ ਮੈਨੂੰ ਸਾਥ ਦਿੱਤਾ ਮੇਰਾ, ਮੈਨੂੰ ਜੀਣ ਦੀ ਇੱਛਾ ਜਗਾਈ। ਲੇਕਿਨ ਜਦੋਂ ਮੈਂ ਥੋੜ੍ਹੀ ਜਿੰਨੀ ਆਪਣੇ ਆਪ ਨੂੰ ਸਟਰੋਂਗ ਕੀਤਾ ਤੇ ਮੇਰੇ ਹਸਬੈਂਡ ਵੀ ਚਲੇ ਗਏ। ਹਾਂਜੀ, ਉਹਨਾਂ ਨੂੰ ਵੀ ਕੈਂਸਰ ਹੋ ਗਿਆ ਤੇ ਕੈਂਸਰ ਦੇ ਵਿੱਚ ਮੈਂ ਉਹਨਾਂ ਦਾ ਇੱਕ ਸਾਲ ਬਹੁਤ ਇਲਾਜ ਕਰਾਇਆ ਕਿ ਚਲੋ ਮੇਰੀ ਜ਼ਿੰਦਗੀ ਦੇ ਵਿੱਚ ਉਹ ਬਣੇ ਰਹਿਣ, ਨਾ ਜਾਣ, ਪਰ ਪਰਮਾਤਮਾ ਦੀ ਭਾਣਾ ਮਿੱਠਾ ਮੰਨ ਕੇ ਮੈਂ
ਯਾਨੀ ਕਿ ਇੱਕ ਵਾਰੀ ਪੂਰੀ ਤਰ੍ਹਾਂ ਉੱਠਿਆ ਨਹੀਂ ਗਿਆ ਤੇ ਦੂਜੀ ਵਾਰੀ ਫੇਰ ਡਿੱਗ ਪਏ।
ਜੀ ਬਿਲਕੁਲ, ਪਰਮਾਤਮਾ ਦੀ ਇਹ ਹੈਗੀ ਸੀਗੀ, ਉਹਦੀ ਰਜ਼ਾ ਸੀਗੀ ਕਿ ਇੱਕ ਜਵਾਨ ਬੱਚੇ ਦੀ ਮੌਤ, ਫਿਰ ਆਪਣੇ ਆਦਮੀ ਦੀ ਮੌਤ, ਫਿਰ ਉਸ ਤੋਂ ਬਾਅਦ ਛੋਟਾ ਬੱਚਾ, ਉਹਨੂੰ ਸੰਭਾਲਣਾ। ਉਹ ਰੋਂਦਾ ਸੀ ਬਹੁਤ ਜ਼ਿਆਦਾ, ਪਾਪਾ ਨੂੰ ਮਿਸ ਕਰਦਾ ਸੀ, ਭਰਾ ਨੂੰ ਕਰਦਾ ਸੀ। ਉਹਨੂੰ ਗਲੇ ਨਾਲ ਲਗਾਇਆ, ਉਹਨੂੰ ਸਮਝਾਇਆ ਤੇ ਉਹਨੂੰ ਵੀ ਜੀਣ ਦਾ ਮੈਂ ਸਿਖਾਇਆ ਕਿ ਇਸ ਤਰ੍ਹਾਂ ਨਹੀਂ ਟੁੱਟ ਸਕਦੇ ਅਸੀਂ।
ਉਹ ਪਲ ਜਿਹੜੇ ਨੇ ਸ਼ਾਇਦ ਮੈਂ ਸੋਚਦਾ ਹੋਵਾਂਗਾ ਕਿ ਯਾਦ ਜ਼ਰੂਰ ਆਉਂਦੀ ਹੋਣਗੀ, ਅੱਖਾਂ ਭਰਦੀਆਂ ਹੋਣਗੀਆਂ, ਪਰ ਉਹ ਸਮਾਂ ਕੱਢਿਆ ਕਿਸ ਤਰ੍ਹਾਂ ਜਦੋਂ ਬੱਚੇ ਨੂੰ ਯਾਦ ਆਉਂਦੀ ਸੀ, ਪਿਤਾ ਦੀ ਯਾਦ ਆਉਂਦੀ ਸੀ, ਭਰਾ ਦੀ ਯਾਦ ਆਉਂਦੀ ਸੀ, ਤੁਹਾਨੂੰ ਵੀ ਯਾਦ ਆਉਂਦੀ ਹੈਗੀ, ਉਹ ਪਲ ਕਿਸ ਤਰ੍ਹਾਂ ਸੀ ਫਿਰ?
ਜੀ, ਉਹ ਪਲ ਮੈਂ ਨਹੀਂ ਭੁੱਲ ਸਕਦੀ ਕਦੀ ਵੀ, ਕਦੀ ਵੀ ਨਹੀਂ ਭੁੱਲ ਸਕਦੀ, ਲਾਈਫ ਟਾਈਮ ਤੱਕ, ਬਿਲਕੁਲ ਐਂਡ ਐਵਰ ਤੱਕ। ਉਹ ਮੇਰੇ ਅੰਦਰ, ਮੈਂ ਉਹਨਾਂ ਨੂੰ ਜ਼ਿੰਦਾ ਰੱਖਿਆ। ਮਰ ਜ਼ਰੂਰ ਗਏ ਨੇ, ਚਲੇ ਗਏ ਨੇ ਦੁਨੀਆ ਤੋਂ, ਪਰ ਮੈਂ ਇਹ ਸੋਚਦੀ ਹਾਂ ਕਿ ਮੇਰਾ ਬੇਟਾ ਔਰ ਮੇਰੇ ਹਸਬੰਡ ਮੇਰੇ ਦਿਲ 'ਚ ਅੱਜ ਵੀ ਜਿੰਦਾ ਨੇ। ਔਰ ਮੈਂ ਜਦੋਂ ਵੀ ਕੋਈ ਟੁੱਟਦੀ ਹਾਂ, ਜਦੋਂ ਵੀ ਕੋਈ ਟੈਨਸ਼ਨ 'ਚ ਹੁੰਦੀ ਹਾਂ ਨਾ, ਤੇ ਮੈਂ ਉਹਨਾਂ ਨੂੰ ਯਾਦ ਕਰਦੀ ਹਾਂ, ਤੇ ਮੈਨੂੰ ਫਿਰ ਵੀ ਆਪਣੇ ਹਸਬੰਡ ਦੀ ਸਾਰੇ ਗੱਲਾਂ ਯਾਦ ਆ ਜਾਂਦੀਆਂ ਨੇ, ਤੇ ਉਹ ਜੀਣ ਦੀ ਮੇਰੀ ਇੱਛਾ ਜਾਗਦੀ ਹੈ ਕਿ ਨਹੀਂ ਸਪਨਾ, ਤੂੰ ਨਹੀਂ ਟੁੱਟ ਸਕਦੀ, ਤੇਰੇ ਪਿੱਛੇ ਇੰਨੇ ਵਧੀਆ ਇਨਸਾਨ ਦੇ ਨਾਲ ਤੇਰਾ ਸਾਥ ਰਿਹਾ, ਤੇਰਾ ਬੱਚਾ ਸੀ, ਤੈਨੂੰ ਬਹੁਤ ਪਿਆਰ ਕਰਦਾ ਸੀ, ਤੇ ਛੋਟੇ ਬੱਚੇ ਨੂੰ ਮੈਂ ਅੱਗੇ ਵਧਣ ਵਾਸਤੇ ਮੈਂ ਨਹੀਂ ਟੁੱਟ ਸਕਦੀ। ਮੈਂ ਆਪਣੇ ਆਪ ਨੂੰ ਹੌਸਲਾ ਬਣਾਏ ਰੱਖਿਆ ਤੇ ਮੈਂ ਉਹ ਪਲ ਕਦੀ ਨਹੀਂ ਭੁੱਲ ਸਕਦੀ ਜੋ ਉਹਨਾਂ ਨਾਲ ਬਿਤਾਏ ਨੇ, ਕਦੀ ਨਹੀਂ ਭੁੱਲ ਸਕਦੀ।
ਉਸ ਤੋਂ ਬਾਅਦ ਸਮਾਂ ਕਿਸ ਤਰ੍ਹਾਂ ਕੱਢਿਆ ਸੀ ਫਿਰ? ਚਲੋ ਇਹ ਕਰ ਲਿੱਤਾ, ਬੱਚੇ ਦੀ ਪਰਵਰਿਸ਼ ਵਾਸਤੇ ਪੈਸੇ ਦੀ ਜ਼ਰੂਰਤ ਹੁੰਦੀ ਆ, ਘਰ-ਬਾਰ ਦੀ ਜ਼ਰੂਰਤ ਹੁੰਦੀ, ਕੱਪੜੇ ਲੀੜੇ ਦੀ, ਪੜ੍ਹਨਾ ਲਿਖਣਾ, ਉਹ ਕਿਸ ਤਰ੍ਹਾਂ ਸੀ, ਉਹ ਫਿਰ ਕਿਸ ਤਰ੍ਹਾਂ ਮੈਨੇਜ ਕੀਤਾ?
ਜੀ ਬਿਲਕੁਲ, ਇੱਕ ਸਾਲ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਔਰ ਮੇਰਾ ਬੇਟਾ ਇੰਨੇ ਕੁ ਟੁੱਟ ਗਏ, ਇੰਨੇ ਕੁ ਇਕੱਲੇ ਰਹਿ ਗਏ ਕਿ ਅਸੀਂ, ਲੋਕੀ ਤਾਂ ਕਹਿੰਦੇ ਨਾ ਇੱਕ ਟਾਈਮ ਦੀ ਰੋਟੀ, ਸਾਨੂੰ ਤਿੰਨ ਤਿੰਨ ਟਾਈਮ ਦੀ ਰੋਟੀ ਨਸੀਬ ਨਹੀਂ ਹੋਈ। ਅਸੀਂ ਦੋਨਾਂ ਨੇ ਖਿਚੜੀ ਖਾ ਕੇ ਗੁਜ਼ਾਰਾ ਕੀਤਾ। 2 ਦਿਨ ਖਾਂਦੇ ਸੀ, 2 ਦਿਨ ਅਸੀਂ ਸੋ ਜਾਂਦੇ ਸੀ ਅੱਧਾ ਹੀ ਭੁੱਖੇ। ਤੇ ਕਦੀ ਕਿਸੇ ਕੋਲੋਂ ਹੈਲਪ ਨਹੀਂ ਮੰਗੀ, ਕਦੀ ਕਿਸੇ ਕੋਲੋਂ ਹੱਥ ਨਹੀਂ ਫੈਲਾਇਆ ਮੈਂ ਕਿ ਮੈਂ ਕਿਸੇ ਕੋਲੋਂ ਵੀ ਲੈ ਕੇ ਖਾਵਾਂ ਤੇ ਮੈਂ ਆਪਣੇ ਬੱਚੇ ਨੂੰ ਕੋਈ ਗਲਤ ਚੀਜ਼ ਸਿਖਾਵਾਂ। ਅੱਜ ਮੇਰਾ ਬੱਚਾ ਮਤਲਬ ਕਿ ਇੰਨਾ ਕੁ ਵਧੀਆ ਹੈ ਕਿ ਨਾ ਤੇ ਉਹਨੂੰ ਕੋਈ ਨਸ਼ਾ ਹੈ, ਨਾ ਕੁਛ, ਉਹਨੇ ਵੀ ਮੈਨੂੰ ਬੜਾ ਪਿਆਰ ਕਰਦਾ ਹੈ। ਤੇ ਬੜਾ ਪੈਸੇ ਦੀ ਮੈਨੂੰ ਕਮੀ ਵੀ ਤੇ ਬਹੁਤ ਜ਼ਿਆਦਾ ਸੀ, ਲੇਕਿਨ ਮੈਂ ਫਿਰ ਆਪਣੇ ਆਪ ਨੂੰ ਹੌਸਲਾ ਦੇ ਕੇ ਉੱਠੀ ਤੇ ਮੈਨੂੰ ਖੁਦ ਇੱਕ ਹੋਰ ਤੇ ਮੈਨੂੰ ਕੁਛ ਜੋ ਆਂਦਾ ਸੋ ਆਂਦਾ, ਲੇਕਿਨ ਮੈਂ ਇੱਕ ਕੁਕਿੰਗ ਦਾ ਕੋਰਸ ਕੀਤਾ ਹੋਇਆ ਸੀ ਤੇ ਕੁਕਿੰਗ ਦਾ ਕੋਰਸ ਮੈਂ ਟਿਫਨ ਸਿਸਟਮ ਜੋ ਹੈ ਸ਼ੁਰੂ ਕੀਤਾ। ਤੇ ਮੈਂ ਆਪਣੇ ਬੱਚੇ ਨੂੰ ਕਿਹਾ ਕਿ ਮੈਂ ਟਿਫਨ ਸਿਸਟਮ ਦੇ ਕੇ ਤੇ ਆਪਾਂ ਗੁਜ਼ਾਰਾ ਕਰਾਂਗੇ, ਆਪਾਂ ਅੱਗੇ ਵਧਾਂਗੇ, ਆਪਾਂ ਟੁੱਟ ਨਹੀਂ ਸਕਦੇ, ਆਪਾਂ ਹਾਰਨਾ ਨਹੀਂ ਹੈਗਾ।
ਕਰਤਾ ਫਿਰ ਸ਼ੁਰੂ?
ਬਿਲਕੁਲ ਸ਼ੁਰੂ ਕਰਤਾ ਮੈਂ ਇੱਕ ਟਿਫਨ, ਜੋ NRI ਇੱਕ ਇੱਥੇ ਬਜ਼ੁਰਗ ਜੋੜਾ ਸੀ ਜਿਨ੍ਹਾਂ ਨੂੰ ਪੰਜਾਬੀ ਖਾਣਾ ਅੱਛਾ ਚਾਹੀਦਾ ਸੀ, ਮੈਂ ਉਹਨਾਂ ਨੂੰ ਐਜ਼ ਅ ਸੈਂਪਲ ਇੱਕ ਟਿਫਨ ਬਣਾ ਕੇ ਦੇ ਕੇ ਆਈ। ਉਹਨਾਂ ਨੂੰ ਮੇਰਾ ਖਾਣਾ ਬਹੁਤ ਪਸੰਦ ਆਇਆ। ਉਹਨਾਂ ਨੇ ਆਪਣੇ ਪੜੋਸੀਆਂ ਨਾਲ ਗੱਲ ਕੀਤੀ, ਪੜੋਸੀਆਂ ਨੇ ਫਿਰ ਜਦੋਂ ਕਿੱਟੀ ਪਾਰਟੀ ਹੋਣੀ ਜਾਂ ਉਹਨਾਂ ਘਰ ਕੋਈ ਛੋਟਾ ਮੋਟਾ ਫੰਕਸ਼ਨ ਹੁੰਦਾ, ਕਮ ਸੇ ਕਮ ਕੋਈ 50 ਲੋਕਾਂ ਦਾ ਵੀ ਖਾਣਾ ਅਗਰ ਮੈਨੂੰ ਬਣਾਉਣਾ ਪਿਆ ਨਾ, ਤੇ ਮੈਂ ਬਣਾਇਆ, ਦਿਹਾੜੀ ਦੇ ਉੱਤੇ ਬਣਾਇਆ। ਉਹਨਾਂ ਦੇ ਘਰ ਜਾ ਕੇ ਮੈਂ ਕੁਕਿੰਗ ਦਾ ਕੋਰਸ ਮਤਲਬ ਕਿ ਕੀਤਾ ਵਾ, ਉਹਨਾਂ ਨੂੰ ਖਾਣਾ ਖਵਾਇਆ ਤੇ ਮੈਂ ਅਰਨਿੰਗ ਮਨੀ ਕੀਤੀ ਤੇ ਆਪਣੇ ਘਰ ਦਾ ਗੁਜ਼ਾਰਾ ਕੀਤਾ।
ਬੜੀ ਵੱਡੀ ਗੱਲ ਹੈ ਕਿ ਟੁੱਟ ਕੇ ਤੇ ਫਿਰ ਇੱਕਦਮ ਆਪਣੇ ਆਪ ਨੂੰ ਜੋੜਨਾ, ਖੁਦ ਜੋੜਨਾ, ਕੋਈ ਹੋਰ ਨਹੀਂ ਜੋੜਦਾ ਪਿਆ, ਖੁਦ ਜੋੜਨਾ। ਉਤਾਰ ਚੜਾਵ ਕਿੰਨੇ ਕੁ ਆਏ ਉਸ ਤੋਂ ਬਾਅਦ? ਜ਼ਿਆਦਾਤਰ ਮੈਂ ਜਿਸ ਤਰ੍ਹਾਂ ਬਾਹਰ ਦੱਸਿਆ ਕਿ ਮਹਿਲਾ ਨੂੰ ਜੀਣ ਦਾ ਹੱਕ ਨਹੀਂ ਪੂਰਾ ਦਿੱਤਾ ਜਾਂਦਾ।
ਬਿਲਕੁਲ।
ਇੱਕ ਬੇਟੀ ਵੀ ਤੁਸੀਂ ਪਾਲਦੇ ਪਏ ਜੇ।
ਜੀ।
ਪਹਿਲੇ ਇਹਦੇ ਬਾਰੇ ਦੱਸੋ, ਅਸੀਂ ਮਹਿਲਾ ਦੇ ਉੱਤੇ ਵੀ ਆਉਂਦੇ ਹਾਂ। ਇਹ ਬੇਟੀ ਦੱਸੋ ਕੀ ਹੈ?
ਜੀ, ਇਹ ਬੇਟੀ ਮੈਨੂੰ ਬਸ 2-2.5 ਮਹੀਨੇ ਹੋ ਗਏ ਨੇ, ਮੈਨੂੰ ਗੁਰਦੁਆਰੇ 'ਚ ਮਿਲੀ ਸੀ। ਮੈਨੂੰ ਉਹ ਗੁਰਦੁਆਰੇ ਦੇ ਹੈੱਡ ਗ੍ਰੰਥੀ ਨੇ ਜੋ ਨਿਰਵੈਰ ਸਿੰਘ ਜੀ ਬਾਬਾ ਜੀ, ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਸਾਡੇ ਕੋਲ ਇੱਕ ਬੱਚੀ ਪਹੁੰਚੀ ਹੈ ਤੇ ਉਹਦਾ ਕੀ ਕਰਨਾ ਹੈ, ਉਹਦਾ ਫੈਸਲਾ ਮੈਂ ਤੁਹਾਡੇ ਹੱਥ ਵਿੱਚ ਛੱਡਦਾ ਵਾਂ। ਤੇ ਮੈਂ ਜਦੋਂ ਉੱਥੇ ਪਹੁੰਚੀ ਹਾਂ ਤੇ ਮੈਨੂੰ ਇਹ ਲੱਗਿਆ ਕਿ ਇਹ ਬੱਚੀ ਬੜੀ ਪਿਆਰੀ ਹੈ ਤੇ ਕਿਤੇ ਗਲਤ ਰਸਤੇ ਨਾ ਚਲੀ ਜਾਏ ਜਾਂ ਇਹਨੂੰ ਕਿਤੇ ਗਲਤ ਰਾਹ 'ਚ ਨਾ ਪਾ ਦਿੱਤਾ ਜਾਏ, ਕਿਉਂਕਿ ਇਹੋ ਜਿਹੇ ਬਹੁਤ ਸਾਰੇ ਕੇਸ ਜੋ ਮੈਂ ਹੈਂਡਲ ਕੀਤੇ ਹੋਏ ਸੀ ਤੇ ਇੱਕ ਮਾਂ ਦਾ ਦਿਲ ਹੁੰਦਿਆਂ ਹੋਇਆ, ਭਾਵੇਂ ਮੇਰੀ ਆਪਣੀ ਬੇਟੀ ਕੋਈ ਜਦ ਨਹੀਂ ਸੀ, ਤੇ ਮੈਂ ਫਿਰ ਵੀ ਇਹਨੂੰ ਆਪਣੀ ਬੇਟੀ ਬਣਾਉਣ ਦਾ ਉਹਨਾਂ ਨੂੰ ਗੁਜ਼ਾਰਿਸ਼ ਕੀਤੀ, ਝੋਲੀ ਅੱਡ ਦਿੱਤੀ ਉਹਨਾਂ ਦੇ ਅੱਗੇ ਕਿ ਜਾਂ ਤੇ ਗੁਰਦੁਆਰਾ ਸਾਹਿਬ ਸਾਂਭੇਗਾ ਜਾਂ ਮੇਰੀ ਝੋਲੀ 'ਚ ਪਾ ਦਿੱਤਾ ਜਾਏਗਾ। ਤੇ ਤੁਸੀਂ ਜਾਣਦੇ ਹੋ ਕਿ ਗੁਰਦੁਆਰਾ ਸਾਹਿਬ 'ਚ ਜਵਾਨ ਬੱਚੇ ਨਹੀਂ ਰੱਖ ਸਕਦੇ। ਤੇ ਉਹਨਾਂ ਨੇ ਸਾਰਿਆਂ ਨੇ ਫੈਸਲਾ ਕੀਤਾ ਕਿ ਇਹ ਬੱਚੀ ਤੁਹਾਡੇ ਤੋਂ ਵਧੀਆ ਹੋਰ ਕੋਈ ਨਹੀਂ ਪਾਲ ਸਕਦਾ, ਸਾਨੂੰ ਤੁਹਾਡੇ ਤੇ ਭਰੋਸਾ ਹੈ। ਤੇ ਬਿਲਕੁਲ ਲਿਖਤ ਪੜਤ ਮੈਂ, ਹਾਂ, ਹੈੱਡ ਗ੍ਰੰਥੀ ਦੇ ਗੁਰਦੁਆਰਾ ਦੇ ਉਹਨਾਂ ਨੇ ਵੀ ਮੈਨੂੰ ਲਿਖ ਦਿੱਤਾ, ਪਿੰਡ ਵਾਲਿਆਂ ਨੇ, ਸਰਪੰਚਾਂ ਨੇ ਸਾਰੇ ਸਾਈਨ ਕੀਤੇ। ਪਰ ਉਸ ਤੋਂ ਬਾਅਦ ਮੈਂ ਕਚਹਿਰੀ ਜਾ ਕੇ ਇਹਦੇ ਤੇ ਮੈਂ ਹਲਫੀਆ ਅਡਾਪਟ ਕੀਤਾ, ਇਹਨੂੰ ਪੱਕੇ ਤੌਰ ਤੇ ਅਡਾਪਟ ਕੀਤਾ, ਉਹਦੇ ਹਲਫੀਆ ਬਿਆਨ ਲਿੱਤੇ ਨੇ ਔਰ ਆਪਣਾ ਜੋ ਜੱਜ ਸਾਹਿਬ ਨੇ ਉਹਨਾਂ ਨੇ ਵੀ ਪਰਮਿਸ਼ਨ ਦੇ ਦਿੱਤੀ ਇਹਦੀ ਬਾਈਟ ਤੋਂ ਬਾਅਦ ਕਿ ਇਹ ਬੱਚੀ ਅੱਜ ਤੋਂ ਬਾਅਦ ਤੇਰੀ ਹੈ।
ਅਨਾਥ ਆਸ਼ਰਮ ਕਿਉਂ ਨਹੀਂ, ਪਿੰਗਲਵਾੜਾ ਵੀ ਹੈਗਾ ਉੱਥੇ, ਉੱਥੇ ਕਿਉਂ ਨਹੀਂ ਤੁਸੀਂ ਸੋਚਿਆ ਵੀ?
ਜੀ, ਮੈਨੂੰ 4-5 ਸਾਲ ਤੋਂ ਮੈਂ ਸੇਵਾ ਕਰਨ ਜਾਂਦੀ ਹਾਂ, ਪਿੰਗਲਵਾੜੇ ਵੀ ਗਈ ਹਾਂ ਮੈਂ, ਅਨਾਥ ਆਸ਼ਰਮ ਵੀ ਜਾਂਦੀ ਹਾਂ, ਨਾਰੀ ਨਿਕੇਤਨ ਵੀ ਜਾਈਦਾ ਹੈ। ਲੇਕਿਨ ਮੈਨੂੰ ਕੁਝ ਚੀਜ਼ਾਂ ਉੱਥੇ ਇਹੋ ਜਿਹੀਆਂ ਨਜ਼ਰ ਆਈਆਂ ਜਿੱਥੇ ਲੜਕੀਆਂ ਨੂੰ ਜਾਂ ਤੇ ਵੇਚ ਦਿੰਦੇ ਨੇ ਜਾਂ ਉਹਨਾਂ ਨਾਲ ਛੇੜਾਖਾਨੀ ਕਰਦੇ ਨੇ ਉੱਥੋਂ ਦਾ ਹੀ ਸਟਾਫ। ਜੀ, ਕੁਛ ਮੈਂ ਨਾਮ ਨਹੀਂ ਲੈਣਾ ਚਾਹਾਂਗੀ ਕਿ ਕਿੱਥੇ ਇਹ ਕੇਸ ਹੋਇਆ, ਲੇਕਿਨ ਹੋਇਆ ਹੋਇਆ, ਇਹ ਮੇਰੇ ਹੱਥਾਂ 'ਚ ਆਇਆ ਕੇਸ, ਮੈਂ ਖੁਦ ਕਾਰਵਾਈ ਕਰਵਾਈ। ਲੇਕਿਨ ਉਹ ਇੰਨੀ ਕੁ ਸ਼ਰਮਿੰਦਗੀ ਹੋ ਗਈ ਉਸ ਬੱਚੀ, 12 ਸਾਲ ਦੀ ਬੱਚੀ ਨੂੰ, ਕਿ ਉਹਨੇ ਆਫਟਰ ਇਨਸਾਫ ਦਿਵਾਉਣ ਤੋਂ ਬਾਅਦ ਵੀ ਉਹ ਬੱਚੀ ਇੰਨੀ ਕੁ ਟੁੱਟ ਗਈ, ਉਹਨੇ ਸੁਸਾਈਡ ਕਰ ਲਿਆ, ਫਾਂਸੀ ਦਾ ਫੰਦਾ ਲੈ ਲਿਆ ਸੀ ਅੱਜ ਤੋਂ 4-5 ਸਾਲ ਪਹਿਲੇ। ਜਦੋਂ ਮੈਨੂੰ ਪਤਾ ਲੱਗਾ ਕਿ ਉਹ ਸੰਜਨਾ ਬੱਚੀ ਨੇ ਸੁਸਾਈਡ ਕੀਤਾ ਹੈ, ਜਿਹਨੂੰ ਮੈਂ ਇਨਸਾਫ ਦਿਲਵਾਉਣ ਵਾਸਤੇ ਮੈਂ ਪੰਗਾ ਲੈ ਲਿਆ ਸੀ, ਉਹਨਾਂ ਲੋਕਾਂ ਨੂੰ ਮੈਂ ਅੰਦਰ ਕਰਾਤਾ ਸੀ ਤੇ ਮੈਂ ਡਰੀ ਨਹੀਂ ਸੀ ਬਿਲਕੁਲ ਵੀ। ਪਰ ਅੱਜ ਮੈਨੂੰ ਇੰਨਾ ਕੁ ਅਫਸੋਸ ਹੈ ਕਿ ਅੱਜ ਉਹ ਬੱਚੀ ਵੀ ਮੇਰੇ ਕੋਲ ਹੁੰਦੀ ਨਾ, ਤੇ ਸ਼ਾਇਦ ਉਹਨੂੰ ਮੈਂ ਜ਼ਿੰਦਾ ਰੱਖਦੀ, ਤੇ ਉਹ ਬੱਚੀ ਮੇਰੇ ਕੋਲ।
ਯਾਨੀ ਕਿ ਰੱਬ ਨੇ ਇਨਸਾਫ ਨਹੀਂ ਕੀਤਾ ਤੁਹਾਡੇ ਨਾਲ, ਇੱਕ ਤੋਂ ਬਾਅਦ ਇੱਕ ਫੱਟ ਮਿਲ ਹੀ ਗਏ।
ਫੱਟ ਮਿਲ ਗਏ ਮੈਨੂੰ। ਪਹਿਲੇ ਹਸਬੰਡ, ਆਪਣਾ ਬੇਟਾ ਚਲਾ ਗਿਆ ਜਵਾਨ, ਫਿਰ ਹਸਬੰਡ ਚਲੇ ਗਏ, ਫਿਰ ਉਹ ਸੰਜਨਾ ਬੱਚੀ ਚਲੀ ਗਈ ਜਿਹਦੇ ਲਈ ਮੈਂ ਫਾਈਟ ਕੀਤੀ। ਤੇ ਅੱਜ ਇਹ ਬੱਚੀ ਚੌਥਾ ਮੈਨੂੰ ਇਹ ਮੈਂਬਰ, ਇਹਨੂੰ ਨਹੀਂ ਕਿਧਰੇ ਜਾਣ ਦੇਣਾ, ਚਾਹੇ ਕੁਛ ਹੋ ਜਾਏ। ਤੇ ਮੈਂ ਸਿਰ ਤੇ ਹੱਥ ਰੱਖ ਦਿੱਤਾ ਕਿ ਇਹ ਮੇਰੇ ਕੋਲ ਹੀ ਰਹੇਗੀ ਤੇ ਮੈਂ ਇਹਨੂੰ ਜੀਣਾ ਸਿਖਾਊਂਗੀ।
ਬੇਟਾ, ਤੁਸੀਂ ਦੱਸੋ, ਨਾਮ ਦੱਸੋ ਤੁਹਾਡਾ।
ਮੇਰਾ ਯਸ਼ਿਕਾ।
ਯਸ਼ਿਕਾ, ਤੁਹਾਡੀ ਜ਼ਿੰਦਗੀ ਦੇ ਬਾਰੇ ਦੱਸੋ ਕੁਛ, ਕੀ ਸੀ ਤੁਹਾਡੀ ਸ਼ੁਰੂਆਤ, ਕੀ ਸੀ ਤੁਹਾਡੀ?
ਮੈਂ 6 ਸਾਲ ਦੀ ਸੀ ਜਦੋਂ ਮੇਰੇ ਮੰਮੀ ਪਾਪਾ ਦੀ ਡੈਥ ਹੋ ਗਈ। ਉਸ ਤੋਂ ਬਾਅਦ ਮੈਨੂੰ ਦਾਦਾ ਦਾਦੀ ਕੋਲ ਮੈਂ ਰਹਿੰਦੀ ਸੀ। ਉਹ ਵੀ ਕਹਿੰਦੇ ਕਿ ਅਸੀਂ ਇਹਨੂੰ ਨਹੀਂ ਸਾਂਭ ਸਕਦੇ, ਅਸੀਂ ਇਹਨੂੰ ਇਹਦੇ ਨਾਨਕੇ ਛੱਡ ਆਉਣਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਨਾਨੀ ਨਾਨੂ ਕੋਲ ਛੱਡਿਆ, ਫਿਰ ਉਹਨਾਂ ਦੀ ਵੀ ਡੈਥ ਹੋ ਗਈ ਕੈਂਸਰ ਕਰਕੇ। ਤੇ ਬਾਅਦ ਚ ਮੇਰੀ ਮਾਸੀ ਨੇ ਮੈਨੂੰ ਸਟੱਡੀ ਕਰਵਾਈ, ਪਾਲਿਆ ਪੋਸਿਆ। ਜਦ ਮੇਰੀ ਸਟੱਡੀ ਕੰਪਲੀਟ ਹੋ ਗਈ, 10th complete ਹੋਈ, ਉਹ ਮੈਨੂੰ ਅੰਮ੍ਰਿਤਸਰ ਲੈ ਆਏ। ਅੰਮ੍ਰਿਤਸਰ ਆਏ ਨੂੰ 2 ਸਾਲ ਹੋਏ ਸੀ। ਇੱਥੇ ਗੁਰਦੁਆਰੇ ਮੈਂ ਆਂਦੀ ਹੁੰਦੀ ਸੀ ਮਾਸੀ ਦੇ ਨਾਲ ਹੀ। ਜਦੋਂ ਮਾਸੀ ਦੀ ਮੌਤ ਹੋ ਗਈ ਤੇ ਉਹਨਾਂ ਦੇ ਸਸੁਰਾਲ ਵਾਲਿਆਂ ਨੇ ਕਿਹਾ ਕਿ ਅਸੀਂ ਕੁੜੀ ਨੂੰ ਨਹੀਂ ਰੱਖਣਾ, ਅਸੀਂ ਅਨਾਥ ਆਸ਼ਰਮ ਛੱਡ ਆਉਣਾ, ਪਿੰਗਲਵਾੜੇ ਛੱਡ ਆਉਣਾ। ਤੇ ਉਹ ਮੈਨੂੰ ਗੁਰਦੁਆਰੇ ਲੈ ਆਏ, ਗੁਰਦੁਆਰੇ 'ਚ ਜਾ ਕੇ ਇਹਦਾ ਫੈਸਲਾ ਕਰਦੇ ਆ। ਤੇ ਮੈਂ ਉਸ ਟਾਈਮ ਸ਼ਾਇਦ ਮੈਂ ਟੁੱਟ ਚੁੱਕੀ ਸੀ। ਮੇਰਾ ਇਹੀ ਸੀ ਕਿ ਮੈਂ ਮਰ ਜਾਣਾ, ਕਿ ਮੈਂ ਨਹੀਂ ਜੀਣਾ, ਤੇ ਕੁੜੀਆਂ ਨੂੰ ਕੋਈ ਨਹੀਂ ਪੁੱਛਦਾ। ਉਸ ਤੋਂ ਬਾਅਦ ਹੈੱਡ ਗ੍ਰੰਥੀ ਗੁਰਦੁਆਰੇ ਜੀ ਦੇ, ਉਹਨਾਂ ਨੇ ਬੁਲਾਇਆ ਇਹਨਾਂ ਨੂੰ, ਸਪਨਾ ਭਾਟੀਆ ਜੀ ਨੂੰ, ਸੋਸ਼ਲ ਵਰਕਰ ਨੂੰ, ਇਹਨਾਂ ਨੂੰ ਬੁਲਾਇਆ ਤੇ ਇਹਨਾਂ ਨੂੰ ਕਿਹਾ ਗਿਆ ਕਿ ਅਨਾਥ ਆਸ਼ਰਮ ਛੱਡ ਦਈਏ ਆਪਾਂ ਕੁੜੀ ਨੂੰ। ਪਰ ਮੈਂ ਇਹਨਾਂ ਨੂੰ ਸਲੂਟ ਕਰਦੀ ਹਾਂ ਕਿ ਇਹਨਾਂ ਨੇ ਇਹ ਨਹੀਂ ਕਿਹਾ ਕਿ ਅਨਾਥ ਆਸ਼ਰਮ ਛੱਡਣਾ, ਇਹਨਾਂ ਨੇ ਇਹ ਕਿਹਾ ਕਿ ਮੈਂ ਆਪਣੀ ਧੀ ਬਣਾ ਕੇ ਆਪਣੇ ਘਰੇ ਰੱਖਣਾ। ਇਹ ਗੱਲ ਸੁਣ ਕੇ ਉੱਥੇ ਹੀ ਮੈਨੂੰ ਇਹ ਕੌਨਫੀਡੈਂਸ ਹੋਇਆ ਕਿ ਨਹੀਂ, ਧੀਆਂ ਨੂੰ ਕੋਈ ਪੁੱਛਦਾ ਵਾ ਜਿੰਨਾ ਤੇਰੀ ਫੈਮਿਲੀ 'ਚ ਮੈਨੂੰ ਕਿਸੇ ਨੇ ਨਹੀਂ ਪੁੱਛਿਆ ਤੇ ਅੱਜ ਮੈਨੂੰ ਇਹਨਾਂ ਨੇ, ਮੈਨੂੰ ਮੇਰੀ ਮਾਸੀ, ਉਹਨਾਂ ਨੇ ਮੈਨੂੰ ਪਾਲਿਆ ਜਿੰਨੀ ਦੇਰ ਹੋ ਸਕਿਆ, ਪਰ ਉਹਨਾਂ ਦੇ ਸਸੁਰਾਲ ਪਕਸ਼ ਵਾਲਿਆਂ ਨੇ, ਉਹਨਾਂ ਦੇ ਹਸਬੈਂਡ ਨੇ, ਮੈਨੂੰ ਕਿਸੇ ਨੇ ਨਹੀਂ ਮੈਨੂੰ ਪੁੱਛਿਆ ਤੇ ਫਿਰ ਮੈਨੂੰ ਕਿਹਾ ਕਿ ਅਨਾਥ ਆਸ਼ਰਮ ਛੱਡ ਦੇਣਾ। ਇਹਨਾਂ ਨੇ ਮੈਨੂੰ ਰੱਖਿਆ, ਮੇਰੇ ਹਰ ਇੱਕ ਸੁਪਨਾ ਮੇਰਾ ਪੂਰਾ ਕਰ ਰਹੇ ਆ, ਬਿਊਟੀਸ਼ਨ ਦਾ ਕੋਰਸ ਕਰਵਾ ਰਹੇ ਆ, ਬੁਟੀਕ ਦਾ, ਮੈਨੂੰ ਸਟੱਡੀ ਕਰਵਾ ਰਹੇ ਆ, ਜੋ ਵੀ ਮੈਂ ਗੱਲ ਕਹਿੰਦੀ ਮੇਰੀ ਪੂਰੀ ਹੋ ਰਹੀ ਆ। ਹੈਂ, ਮੈਂ ਇਹਨਾਂ ਨੂੰ, ਇਹ ਇੱਕ ਮੇਰੇ ਲਈ ਪਰਮਾਤਮਾ ਨੇ।
ਬੇਟਾ, ਮੰਮੀ ਡੈਡੀ ਦੀ ਜਦੋਂ ਮੌਤ ਹੋਈ ਸੀ, ਉਸ ਤੋਂ ਬਾਅਦ ਬਾਕੀ ਸਾਰੇ ਪਰਿਵਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਰਹਿੰਦਾ ਹੁੰਦਾ ਸੀ?
ਰਵੱਈਆ ਸਾਰੇ ਪਰਿਵਾਰ ਦਾ ਬਹੁਤ ਗਲਤ ਸੀ। ਉਹ ਇੱਦਾਂ ਸਮਝਦੇ ਸੀ ਕਿ ਸਾਡੀ ਧੀ ਹੈ ਹੀ ਨਹੀਂ। ਉਹ ਇਹੀ ਕਹਿੰਦੇ ਸੀ ਕਿ ਮਾਂ ਪਿਓ ਦੀ ਮੌਤ ਹੋਈ, ਉਹਦੀ ਜ਼ਿੰਮੇਵਾਰ ਕੁੜੀ ਆ, ਕੁੜੀ ਆ, ਕਿਉਂਕਿ ਮੈਂ ਉਸ ਟਾਈਮ ਆਪਣੇ ਮੰਮੀ ਪਾਪਾ ਦੇ ਨਾਲ ਸੀ ਜਦੋਂ ਡੈਥ ਹੋਈ ਮੰਮੀ ਪਾਪਾ ਦੀ। ਮੇਰਾ ਵੀ ਐਕਸੀਡੈਂਟ ਹੋਇਆ, ਪਰ ਮੈਂ ਬਚ ਗਈ। ਮੇਰੀ ਦਾਦੀ ਦੇ ਵੱਲੋਂ ਇਹ ਕਿਹਾ ਗਿਆ ਕਿ ਕੁੜੀ ਸਾਡੇ ਲਈ ਇੱਕ ਕਲੈਣੀ ਆ, ਇਹਦੇ ਕਰਕੇ ਕਿ ਮੇਰੇ ਮੁੰਡੇ ਦੀ ਤੇ ਮੇਰੀ ਨੂੰਹ ਦੀ ਡੈਥ ਹੋ ਗਈ, ਮੈਂ ਇਸ ਕੁੜੀ ਨੂੰ ਨਹੀਂ ਰੱਖਣਾ। ਹੈਂ, ਉਸਨੇ ਮੈਨੂੰ ਨਾਨਕੇ ਦੇ ਦਿੱਤਾ, ਉਹਨੇ ਮੈਨੂੰ ਕਦੇ ਮੈਨੂੰ ਦਾਦੀ ਦਾ ਪਿਆਰ ਨਹੀਂ ਦਿੱਤਾ। ਉਸ ਤੋਂ ਬਾਅਦ ਉਹਨਾਂ ਦੀ ਵੀ ਮੌਤ ਹੋ ਗਈ, ਮੈਂ ਆਪਣੀ ਨਾਨੀ ਹੋਣਾਂ ਕੋਲ ਰਹਿੰਦੀ ਰਹੀ, ਨਾਨੀ ਨਾਨੂ ਦੀ ਵੀ ਹੋਈ ਮੌਤ, ਪਰ ਨਾਨੀ ਨਾਨੂ ਨੇ ਵੀ ਮੈਨੂੰ ਕਦੇ ਮਾਂ ਪਿਓ ਵਾਂਗੂ ਪਿਆਰ ਨਹੀਂ ਕੀਤਾ। ਮੇਰੀ ਮਾਸੀ ਨੇ ਮੈਨੂੰ ਰੱਖਿਆ, ਸਟੱਡੀ ਕਰਵਾਈ, ਉਹਨਾਂ ਨੇ ਮੈਨੂੰ ਇੱਕ ਰਿਸਪੋਂਸੀਬਿਲਟੀ ਨਿਭਾਈ ਉਹਨਾਂ ਨੇ ਜਿੱਥੇ ਤੱਕ ਹੋ ਸਕਿਆ। ਬਸ ਉਹਨਾਂ ਦੀ ਵੀ ਮੌਤ ਹੋ ਗਈ, ਉਸ ਤੋਂ ਬਾਅਦ ਮੈਨੂੰ ਕਿਸੇ ਨੇ ਨਹੀਂ ਪੁੱਛਿਆ।
ਦਿਲ ਦੇ ਵਿੱਚ ਕੀ ਆਇਆ ਸੀ ਜਦੋਂ ਗੁਰਦੁਆਰੇ ਛੱਡ ਦਿੱਤਾ ਸੀ? ਕੀ ਸੋਚਿਆ? ਸੋਚਿਆ ਕਿ ਜੇ ਇੱਕ ਤੇ ਰਸਤਾ ਕਿ ਗੁਰਦੁਆਰੇ ਰੱਖ ਲੈਣਗੇ, ਦੂਸਰਾ ਰਸਤਾ ਤੁਸੀਂ ਕਿਹਾ ਕਿ ਮੈਂ ਸੋਚਿਆ ਕਿ ਮਰ ਜਾਣਾ। ਉਸ ਦਾ ਵਿਚਲਾ ਹੀ ਜਿਹੜਾ ਰਸਤਾ ਸੀ, ਉਹ ਕੀ ਦਿਮਾਗ 'ਚ ਆਉਂਦਾ?
ਮੇਰੇ ਦਿਮਾਗ 'ਚ ਇਹੀ ਰਸਤਾ ਸੀ ਕਿ ਧੀਆਂ ਨੂੰ ਨਹੀਂ ਕੋਈ ਪੁੱਛਦਾ, ਜੇ ਮੇਰੇ ਘਰਦਿਆਂ ਨੇ ਨਹੀਂ ਮੈਨੂੰ ਪੁੱਛਿਆ, ਮੈਨੂੰ ਹੋਰ ਕੌਣ ਪੁੱਛ ਲੂਗਾ? ਮੈਂ ਅੱਗੋਂ ਕਿਉਂ ਜ਼ਿੰਦਗੀ, ਮੈਂ ਮਰ ਹੀ ਕਿਉਂ ਨਾ ਜਾਵਾਂ? ਮੇਰੇ ਮਨ 'ਚ ਇਹੀ ਹੈ ਕਿ ਮੈਂ ਮਰ ਹੀ ਕਿਉਂ ਨਾ ਜਾਵਾਂ, ਮੈਂ ਮਰ ਹੀ ਜਾਣਾ, ਮੇਰੇ ਇਸ ਦੁਨੀਆ 'ਚ ਹੁਣ ਕੋਈ ਰਿਹਾ ਹੀ ਨਹੀਂ ਤੇ ਮੈਂ ਕਿਉਂ ਜੀਵਾਂ? ਪਰ ਇਹਨਾਂ ਨੇ
ਕਨਫਿਊਜ਼ ਹੋ ਗਏ ਕਿ ਪਤਾ ਨਹੀਂ ਕਰਾਂ ਕੀ ਮੈਂ, ਹਨਾ?
ਮੈਂ ਕਨਫਿਊਜ਼ ਹੋ ਗਈ, ਪਰ ਉੱਥੇ ਆ ਕੇ ਸਪਨਾ ਭਾਟੀਆ ਜੀ ਨੇ ਮੈਨੂੰ ਇਹ ਯਕੀਨ ਦਿਵਾਇਆ ਕਿ ਕੁੜੀਆਂ ਸਿਰਫ ਮਰ ਹੀ ਨਹੀਂ, ਜੀ ਵੀ ਸਕਦੀਆਂ ਵਾ। ਭਾਵੇਂ ਕੁੜੀ ਹੋਵੇ ਜਾਂ ਮੁੰਡਾ, ਬਸ ਥੋੜ੍ਹੀ ਜਿਹੀ ਰਿਸਪੈਕਟ ਦੇਵੋ ਆਪਣੇ ਬੱਚੇ ਨੂੰ। ਜੇ ਧੀਆਂ ਵੀ ਹੋਣ ਤੇ ਧੀਆਂ ਨੂੰ ਇਹ ਨਾ ਸਮਝੋ ਕਿ ਬੋਝ ਆ, ਉਹਨਾਂ ਨੂੰ ਰਿਸਪੈਕਟ
ਉਹਨਾਂ ਨੂੰ ਮੈਸੇਜ ਦਿਓ ਤੁਸੀਂ, ਜਿਹੜੇ ਜ਼ਿਆਦਾਤਰ ਲੜਕੀਆਂ ਨੂੰ ਬੁਰੀ ਨਜ਼ਰ ਨਾਲ ਦੇਖਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ, ਬੜੇ ਜਣੇ ਇਸ ਤਰ੍ਹਾਂ ਦੇ ਚੰਗੇ ਨੇ ਜਿਹੜੇ ਜਾਨ ਦੇ ਦੇ ਸਕਦੇ ਨੇ, ਭੈਣ ਬਣਾ ਲੈਂਦੇ ਰਾਹ ਚੱਲਦੀ ਕੁੜੀ ਨੂੰ, ਬੜੇ ਜਣੇ, ਪਰ ਬੜੇ ਮਾੜੇ ਵੀ ਹੁੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਕਿ ਕਿਸੇ ਨੂੰ ਗਲਤ ਕੰਮ 'ਚ ਨਾ ਪਾਓ। ਅੱਜ ਕੱਲ੍ਹ ਕੁੜੀਆਂ ਨੂੰ ਮਿੰਟ 'ਚ ਗਲਤ ਕੰਮ ਵੱਲ ਪਾ ਦਿੱਤਾ ਜਾਂਦਾ ਵਾ, ਚਾਹੇ ਉਹਨਾਂ ਦੇ ਮਾਂ ਪਿਓ ਹੋਣ। ਕਈ ਮਾਂ ਪਿਓ ਇੱਦਾਂ ਦੇ ਵੀ ਹੁੰਦੇ ਕਿ ਉਹ ਆਪਣੇ ਬੱਚੇ ਨੂੰ, ਆਪਣੀ ਕੁੜੀ ਨੂੰ ਗਲਤ ਕੰਮ 'ਚ ਧਕੇਲ ਦਿੰਦੇ ਆ ਇੱਕ ਪੈਸਾ ਕਮਾਉਣ ਲਈ। ਧੀਆਂ ਨੂੰ ਕਦੇ ਵੀ ਇਸ ਕੰਮ ਲਈ ਨਾ ਸਮਝੋ ਕਿ ਸਿਰਫ ਇੱਕ ਗਲਤ ਕੰਮ ਕਰਨ ਲਈ ਹੋਈ ਆ। ਧੀਆਂ ਬੜਾ ਕੁਛ ਕਰ ਸਕਦੀਆਂ ਵਾ। ਅੱਜ ਕੱਲ੍ਹ ਕਈ ਕੁੜੀਆਂ ਇੰਸਪੈਕਟਰ ਆ, ਜੱਜ ਆ, ਕਿੰਨਾ ਕੁਛ ਆ। ਉਹਨਾਂ ਵੱਲ ਵੀ ਦੇਖੋ, ਉਹ ਵੀ ਪੈਸਾ ਕਮਾਉਂਦੀਆਂ। ਪੈਸਾ ਇਕੱਲਾ ਇੱਦਾਂ ਹੀ ਨਹੀਂ ਕਮਾਇਆ ਜਾਂਦਾ ਕਿ ਅੱਗੋਂ ਆਪਾਂ ਕਿਸੇ ਨੂੰ ਵੇਚਤਾ ਜਾਂ ਆਪਾਂ ਕਿਸੇ ਭਾਂਡੇ ਮੰਜਵਾਤੇ ਜਾਂ ਕਿਸੇ ਨੂੰ ਗਲਤ ਕੰਮਾਂ 'ਚ ਪਾਤਾ ਤੇ ਕੁੜੀ ਹਾਂ ਪੈਸਾ ਕਮਾ ਰਹੀ ਆ। ਇੱਦਾਂ ਕਿਸੇ ਦਾ ਇੱਜ਼ਤ ਨਹੀਂ ਹੁੰਦੀ, ਇੱਦਾਂ ਬੇਇੱਜ਼ਤੀ ਹੁੰਦੀ।
ਕਿੰਨੀ ਉਮਰ ਤੁਹਾਡੀ?
ਮੇਰੀ 20 ਸਾਲ।
ਗੱਲਾਂ ਬਹੁਤ ਵੱਡੀਆਂ ਹਾਂ, 20 ਸਾਲ ਤੋਂ ਜ਼ਿਆਦਾ ਗੱਲਾਂ ਨੇ। ਕੀ ਕਹਿਣਾ ਚਾਹੁੰਦੇ ਜੇ?
ਬੱਚੀ ਦੇ ਜਜ਼ਬੇ ਨੂੰ ਦੇਖ ਕੇ ਉਹਨੂੰ ਵੀ ਸਲਾਮ ਹੈ ਤੇ ਤੁਹਾਨੂੰ ਵੀ ਸਲਾਮ ਹੈ ਵੀ ਕਿਸ ਤਰੀਕੇ ਦੇ ਨਾਲ ਅਸੀਂ ਜ਼ਿੰਦਗੀ ਕੱਢਦੇ ਪਏ ਹਾਂ। ਹੁਣ ਕੀ ਸੋਚਿਆ, ਅੱਗੇ ਕੀ ਅਸੀਂ ਕਰਦੇ ਪਏ ਹਾਂ?
ਜੀ ਬਿਲਕੁਲ, ਅੱਗੇ ਮੈਂ ਬਿਲਕੁਲ ਸਾਫ਼ ਸਪਸ਼ਟ ਕਹਿਣਾ ਚਾਹਾਂਗੀ ਕਿ ਮੈਂ ਬਿਲਕੁਲ ਅੱਜ ਟੈਨਸ਼ਨ ਫ੍ਰੀ ਹੋ ਕੇ, ਮੈਨੂੰ ਕੋਈ ਟੈਨਸ਼ਨ ਨਹੀਂ, ਕੋਈ ਚਿੰਤਾ ਨਹੀਂ। ਮੇਰੇ ਨਾਲ ਮੇਰਾ ਰੱਬ ਆ, ਮੇਰੇ ਨਾਲ ਸਮਾਜ 'ਚ ਜੁੜੇ ਹੋਏ ਕੁਝ ਅੱਛੇ ਲੋਕ ਨੇ ਜਿਹੜੇ ਵੀ ਮੇਰਾ ਹੌਸਲਾ ਬਣਦੇ ਨੇ। ਇਸ ਕੁੜੀ ਨੂੰ ਮੈਂ ਐਸੇ ਕਾਬਿਲ ਬਣਾਉਂਗੀ, ਆਪਣੇ ਬੱਚੇ ਨੂੰ ਵੀ ਬਣਾਉਂਗੀ ਤੇ ਇਹਨਾਂ ਦੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਹੈ ਤੇ ਮੇਰੀ ਜ਼ਿੰਦਗੀ ਆਪੇ ਸਫਲ ਹੋ ਜਾਏਗੀ। ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਪੈਸਾ ਤਾਂ ਕੀ ਹੈ, ਪੈਸਾ ਤੇ ਹੱਥਾਂ ਦੀ ਮੈਲ ਹੈ। ਮੈਂ ਤਾਂ ਬਹੁਤ ਪੈਸਾ ਦੇਖਿਆ, ਅੱਜ ਮੇਰੇ ਕੋਲ ਨਹੀਂ ਵੀ ਰਿਹਾ ਤੇ ਮੇਰੇ ਕੋਲ ਇਹ ਮੇਰੇ ਦੋ ਬੱਚੇ ਨੇ ਤੇ ਇਹ ਕਮਾ ਕੇ ਤੇ ਆਪੇ ਹੀ ਆਪਣੇ ਪੈਰਾਂ ਤੇ ਜਦੋਂ ਸਟੈਂਡ ਹੋਣਗੇ ਤੇ ਪੈਸਾ ਆਪੇ ਕਮਾ ਲੈਣਗੇ ਤੇ ਮੇਰੀ ਖੁਸ਼ੀਆਂ ਵਾਪਸ ਆ ਜਾਣਗੀਆਂ।
ਉਹਨਾਂ ਲਾਹਨਤੀ ਲੋਕਾਂ ਨੂੰ ਵੀ ਦੱਸ ਦਿਓ ਕੁਛ ਵੀ ਜਿਹੜੇ ਕੁੜੀਆਂ ਨੂੰ ਚੰਗਾ ਨਹੀਂ ਸਮਝਦੇ।
ਜੀ, ਉਹ ਲਾਹਨਤੀ ਲੋਕਾਂ ਨੂੰ ਮੈਂ ਲਾਹਨਤ ਹੀ ਪਾਉਂਗੀ। ਮੈਂ ਇਹੀ ਕਹੂੰਗੀ, ਕਮੀਨਿਓ, ਵੀ ਬਿਲਕੁਲ ਕੁੜੀਆਂ ਨੂੰ ਗਲਤ ਨਾ ਸਮਝੋ, ਕੁੜੀਆਂ ਨੂੰ ਇੱਕ ਮਸ਼ੀਨ ਨਾ ਸਮਝੋ ਪੈਸਾ ਕਮਾਉਣ ਵਾਲੀ। ਔਰ ਅਗਰ ਤੁਹਾਡੀ ਇਹ ਸੋਚ ਗੰਦੀ ਹੈ ਤਾਂ ਤੁਸੀਂ ਕਦੀ ਵੀ ਕਾਮਯਾਬ ਨਹੀਂ ਹੋ ਸਕਦੇ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਦਲਣਾ ਚਾਹੁੰਦੇ ਹੋ ਤੇ ਬਦਲ ਨਹੀਂ ਪਾ ਰਹੇ, ਤੇ ਪਲੀਜ਼ ਮੈਨੂੰ ਕੰਟੈਕਟ ਕਰੋ ਔਰ ਮੇਰੇ ਕੋਲੋਂ ਸਲਾਹ ਲਓ ਤੇ ਤੁਹਾਨੂੰ ਮੈਂ ਇੱਕ ਸਿੱਧਾ ਰਸਤਾ ਦਿਖਾਊਂਗੀ ਕਿ ਜੀਆ ਕਿੱਦਾਂ ਜਾਂਦਾ ਵਾ। ਗਲਤ ਚੀਜ਼ਾਂ ਨਾਲ ਹੀ ਨਹੀਂ ਜ਼ਿੰਦਗੀ ਬਤੀਤ ਹੁੰਦੀ, ਅੱਛੀ ਚੀਜ਼ਾਂ ਨਾਲ ਵੀ ਜ਼ਿੰਦਗੀ ਬਤੀਤ ਹੁੰਦੀ ਹੈ।
ਸੋ ਬਹੁਤ ਬਹੁਤ ਧੰਨਵਾਦ, ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ, ਚਰਚਾ ਕਰਕੇ। ਤਾਂ ਇੱਕ ਵੱਡਾ ਸੁਨੇਹਾ ਦੇ ਦਿੱਤਾ ਅੱਜ ਮਹਿਲਾ ਦਿਵਸ ਦੇ ਉੱਤੇ, ਇੱਕ ਸੁਨੇਹਾ ਦਿੱਤਾ ਹੈ ਅੰਮ੍ਰਿਤਸਰ ਦੇ ਵਿੱਚੋਂ। ਇਹ ਸੁਨੇਹਾ ਜਿਹੜਾ ਵਾ ਪੂਰੀ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਾਣਾ ਚਾਹੀਦਾ। ਸ਼ੇਅਰ ਜ਼ਰੂਰ ਕਰਿਓ, ਲਗਾਤਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਲੱਗਾ, ਕੀ ਵਾਕਿਆ ਹੀ ਜਿਹੜੀਆਂ ਗੱਲਾਂ ਇਹਨਾਂ ਨੇ ਦੱਸੀਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਉਹ ਵਾਕਿਆ ਹੀ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਵੱਡੀ ਗੱਲ ਹੈ ਕਿ ਅੱਜ ਕੁੜੀ ਨੂੰ ਜੀਣ ਦਾ ਹੱਕ ਜ਼ਿਆਦਾ ਨਹੀਂ ਦਿੱਤਾ ਜਾਂਦਾ। ਕੁੜੀਆਂ ਜੀ ਤੇ ਪੈਂਦੀਆਂ ਨੇ, ਪਰ ਬੜੀ ਜਗ੍ਹਾ ਤੇ ਅਸੀਂ ਇਸ ਤਰ੍ਹਾਂ ਦਾ ਦੇਖਿਆ ਕਿ ਭਰੂਣ ਹੱਤਿਆ ਕਰ ਦਿੱਤੀ ਜਾਂਦੀ ਹੈ। ਉਹ ਜਦੋਂ ਜਾ ਕੇ ਦੇਖੀਦਾ ਤੇ ਉਹ ਬੱਚੀ ਹੁੰਦੀ ਆ। ਅੰਮ੍ਰਿਤਸਰ ਦੇ ਹਸਪਤਾਲਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਬੜੀਆਂ ਅਸੀਂ ਖਬਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਪਰ ਸਵਾਲ ਇੱਥੇ ਇਹ ਉੱਠ ਰਿਹਾ ਕਿ ਜੇਕਰ ਪੁੱਤ ਕੁਝ ਬਣ ਸਕਦਾ ਹੈ ਤੇ ਧੀ ਵੀ ਬਣ ਸਕਦੀ ਹੈ। ਧੀ ਵੀ ਤੁਹਾਡੇ ਦੁੱਖ ਦੂਰ ਕਰ ਸਕਦੀ ਹੈ, ਧੀ ਵੀ ਅਗਾਂਹ ਵੱਧ ਕੇ ਸਾਰੇ ਮਸਲੇ ਹੱਲ ਕਰ ਸਕਦੀ ਹੈ। ਧੀਆਂ ਜੱਜ ਬਣੀਆਂ ਨੇ, ਧੀਆਂ ਡਾਕਟਰ ਬਣੀਆਂ ਨੇ, ਧੀਆਂ ਮਾਂ ਪਿਓ ਦਾ ਨਾਮ ਰੋਸ਼ਨ ਕਰਨ ਵਾਸਤੇ ਅਗਾਂਹ ਵਧਦੀਆਂ ਨੇ। ਅੱਜ ਮਹਿਲਾ ਦਿਵਸ ਦੇ ਉੱਤੇ ਇੱਕ ਐਸਾ ਸੁਨੇਹਾ ਦਿੱਤਾ ਹੈ ਅੱਜ ਸਪਨਾ ਭਾਟੀਆ ਜੀ ਨਾਲ। ਕੈਮਰਾਮੈਨ ਸੰਦੀਪ ਦੇ ਨਾਲ ਸੁਖਚੈਨ ਸਿੰਘ, ਫਾਸਟ ਵੇ ਨਿਊਜ਼, ਅੰਮ੍ਰਿਤਸਰ।